ਘਿਰਾਓ ਦਾ ਪ੍ਰੋਗਰਾਮ ਹੈ, ਮੁਲਤਵੀ ਹੋ ਗਿਆ। ਕਿਸਾਨ ਸ਼ਾਂਤਮਈ ਸਨਮਾਨ ਕਰਨਾ ਚਾਹੁੰਦੇ ਆ। ਤੁਸੀਂ ਇਹ ਰਿਪੋਰਟ ਦੇ ਦਿਓ, ਦਫਾ 44 ਟੁੱਟ ਜੂਗੀ, ਬੰਦ ਹੋ ਜੂਗੀ। ਸੋ ਤੁਹਾਡੀ ਰਿਪੋਰਟ ਤੇ ਹੋਣਾ ਸਾਰਾ ਕੁਝ। ਜਿਹੋ ਜੀ ਤੁਸੀਂ ਰਿਪੋਰਟ ਭੇਜੋਗੇ, ਜੇ ਲਾਉਣ ਦੀ ਭੇਜੋਗੇ ਦਫਾ 44 ਲੱਗ ਜੂਗੀ, ਜੇ ਨਾ ਲਾਉਣ ਦੀ ਭੇਜੋਗੇ ਫਿਰ ਦਫਾ 44 ਨਹੀਂ ਲੱਗੂਗੀ। ਇਹਨੂੰ ਕਿਹਾ ਵੀ ਤੁਸੀਂ ਆਪਦੇ ਚੰਡੀਗੜ੍ਹ ਵਾਲੇ ਪ੍ਰਭੂਆਂ ਨੂੰ ਕਹੋ ਵੀ ਕੋਈ ਗੱਲ ਨਹੀਂ। ਹਾਂ ਠੀਕ ਹੈ, ਇੰਨੀ ਗੱਲ ਉਹਨਾਂ ਨੇ ਕਹਿਤੀ ਵੀ ਤੁਹਾਡੇ ਬੰਦੇ ਜਿਹੜੇ ਅੱਜ ਜਿੰਨੇ ਵੀ ਫੜੇ ਅੱਜ, ਉਹ ਸਾਰੇ ਹੁਣੇ ਛੱਡ ਦਿੰਨੇ ਆ। ਅਸੀਂ ਇਕੱਠ ਦੇ ਵਿੱਚ ਇਹ ਵੀ ਕਹਿ ਦਿੰਨੇ ਆ ਬਈ ਹੋਰ ਕੋਈ ਵੀ ਆਗੂ ਕਿਸੇ ਵੀ ਕੇਸ ਦੇ ਵਿੱਚ, ਕਿਸਾਨ ਅੰਦੋਲਨ ਦਾ ਕਿਸੇ ਵੀ ਕੇਸ ਦੇ ਵਿੱਚ ਕੋਈ ਵੀ ਆਗੂ ਅੱਜ ਤੋਂ ਬਾਅਦ ਨਹੀਂ ਫੜਿਆ ਜਾਊਗਾ। ਇਹ ਵੀ ਕਹਿੰਦੇ ਅਸੀਂ ਕਹਿ ਦਿੰਨੇ ਆ। ਅਸੀਂ ਆਖਿਆ ਵੀ ਠੀਕ ਹੈ, ਫਿਰ ਫਰਕ ਕੀ ਰਹਿ ਗਿਆ ਆਪਣਾ ਤੇ ਤੁਹਾਡਾ ਦਾ ਫਰਕ ਹੀ ਨਹੀਂ ਕੋਈ। ਅਸੀਂ ਵੀ ਚਾਹੁੰਦੇ ਆ ਵੀ ਬੰਦੇ ਹੁਣੇ ਛੱਡ ਦਿਓ, ਕਿਸੇ ਵੀ ਕਿਸਾਨ ਆਗੂ ਨੂੰ ਗਾਹਾਂ ਤੋਂ ਨਾ ਫੜਿਆ ਜਾਵੇ ਤੇ ਜਿਹੜੇ ਅਸੀਂ ਸਨਮਾਨ ਕਰਨਾ ਸਾਡਾ ਹੱਕ ਹੈ, ਜਮਹੂਰੀ ਹੱਕ ਹੈ, ਉਸ ਨੂੰ ਸਾਡੇ ਹੱਕ ਨੂੰ ਸਾਨੂੰ ਦਿੱਤਾ ਜਾਵੇ। ਇੰਨੀ ਗੱਲ ਹੈ, ਸਾਰਾ ਕੁਝ ਨਿਬੜਦਾ। ਜੇ ਨਹੀਂ ਨਿਬੜੂਗਾ, ਇਹ ਜਾਊਗਾ ਮੀਡੀਆ ਰਾਹੀਂ, ਸਾਰੇ ਹਰਿਆਣੇ 'ਚ ਵੀ ਜਾਊ, ਸਾਰੇ ਪੰਜਾਬ 'ਚ ਵੀ ਜਾਊ। ਇਹਦੇ ਨਾਲ ਬੀਜੇਪੀ ਦਾ ਸਿਆਸੀ ਨੁਕਸਾਨ ਹੋਊਗਾ। ਅਸੀਂ ਕਹਿੰਦੇ ਆ ਵੀ ਸਿਆਸੀ ਨੁਕਸਾਨ ਨਾ ਕਰਾਓ, ਇਹ ਬੀਜੇਪੀ ਦੇ ਪੱਖ ਦੀ ਗੱਲ ਹੈ। ਜਿੰਨਾ ਤੁਸੀਂ ਇਹਨੂੰ ਲੰਮਾ ਕਰੀ ਜਾਓਗੇ, ਜਿੰਨਾ ਇਹ ਮੀਡੀਆ ਰਾਹੀਂ ਆਹ ਪਬਲਿਕ ਲੰਘ ਰਹੀ ਹੈ, ਇਹਦੇ ਰਾਹੀਂ ਫੈਲੀ ਜਾਊਗਾ ਵੀ ਯਾਰ ਬੰਦੇ ਦਾ ਸਨਮਾਨ ਵੀ ਨਹੀਂ ਕਰਨ ਦਿੰਦੇ, ਓਨਾ ਤੁਹਾਨੂੰ ਸਿਆਸੀ ਕੀਮਤ ਤਾਰਨੀ ਪਊ, ਸੋਨਾ ਸਿਆਸੀ ਤੌਰ ਤੇ ਨੁਕਸਾਨ ਹੋਊ ਤੁਹਾਡਾ। ਇਹ ਗੱਲਾਂ ਉਹਦੇ ਕੰਨ 'ਚ ਪਾਈਆਂ ਨੇ। ਸੋ ਚਲੋ ਉਹਨਾਂ ਨੇ ਹੁਣ ਕਿਹਾ ਵੀ ਠੀਕ ਹੈ, ਅਸੀਂ ਆਪਣੇ ਚੰਡੀਗੜ੍ਹ ਵਾਲੇ ਆਗੂਆਂ ਨਾਲ ਗੱਲ ਕਰਦੇ ਆਂ। ਅਸੀਂ ਇਹ ਵੀ ਕਹਿਤਾ ਵੀ ਸਮਾਂ ਬਾਉਂਡ ਕਰ ਲਓ ਵੀ ਜਿਹੜਾ ਮੰਡੀ 'ਚ ਜਾ ਕੇ ਕਿੰਨਾ ਸਮਾਂ ਜਾਣ ਦਾ ਲੱਗੂ, ਕਿੰਨਾ ਸਮਾਂ ਸਨਮਾਨ ਦਾ ਲੱਗੂ ਤੇ ਕਿੰਨਾ ਸਮਾਂ ਉੱਥੋਂ ਮੰਡੀ ਤੋਂ ਅੰਬਾਲੇ 'ਚੋਂ ਬਾਹਰ ਆਉਣ ਦਾ ਲੱਗੂ, ਉਹ ਸਮਾਂ ਬਾਉਂਡ ਕਰ ਲਓ। ਇੱਥੋਂ ਤੱਕ ਵੀ ਕਹਿਤਾ ਵੀ ਜੇ ਤੁਹਾਨੂੰ ਐ ਹੋਊਗਾ ਵੀ ਪੱਕੇ ਤੌਰ ਤੇ ਉੱਥੇ ਦਾ ਮੋਰਚਾ ਲਾ ਲੈਣ, ਸਮਾਂ ਬਾਉਂਡ ਕਰ ਲਓ, 2 ਘੰਟਿਆਂ ਦਾ ਕਰ ਲਓ, 1.5 ਘੰਟੇ ਦਾ ਕਰ ਲਓ, ਜਿੰਨੇ ਚਿਰ ਤੱਕ ਇਹ ਤਿੰਨੇ ਜਿਹੜੇ ਕਦਮ ਹੈ, ਉੱਥੇ ਜਾਣ ਵਾਲਾ, ਸਨਮਾਨ ਵਾਲਾ ਤੇ ਵਾਪਸ ਆਉਣ ਵਾਲਾ, ਤਿੰਨੇ ਕਦਮਾਂ ਨੂੰ ਜਿੰਨਾ ਢੁਕਵਾਂ ਸਮਾਂ ਚਾਹੀਦਾ ਓਨਾ ਸਮਾਂ ਬਾਉਂਡ ਕਰ ਲਓ, ਓਨੇ ਸਮੇਂ ਦੇ ਵਿੱਚ ਵਿੱਚ ਅਸੀਂ ਸਮਾਪਤ ਕਰ ਦਿਆਂਗੇ। ਇੱਥੋਂ ਤੱਕ ਉਹਨਾਂ ਨੂੰ ਆਪਾਂ ਆਸ਼ਵਾਸਨ ਕਹਿ ਦਿੰਦੇ ਆ ਹਿੰਦੀ 'ਚ, ਆਸ਼ਵਾਸਨ ਦੇਤਾ, ਵਿਸ਼ਵਾਸ ਦੇਤਾ। ਤੇ ਹੁਣ ਉਹਨਾਂ ਦੀ ਜੀ ਦੇ ਵਿੱਚ ਗੇਂਦ ਬਈ ਉਹ ਆਪਦੇ ਉੱਚ ਅਧਿਕਾਰੀਆਂ ਨਾਲ, ਚੰਡੀਗੜ੍ਹ ਵਾਲੇ ਅਧਿਕਾਰੀਆਂ ਨਾਲ, ਆਪਦੇ ਸਿਆਸੀ ਪ੍ਰਭੂਆਂ ਨਾਲ ਗੱਲਬਾਤ ਇਹ ਆਪਣੀ ਰੱਖਣਗੇ, ਉੱਥੋਂ ਵਾਪਸ ਕੀ ਲੈ ਕੇ ਆਉਂਦੇ ਆ ਉਹਦੇ ਹਿਸਾਬ ਨਾਲ ਗਾਹਾਂ ਫੈਸਲਾ ਹੋ ਜੂ। ਪਰ ਓਨਾ ਚਿਰ ਤੱਕਰ ਆਹ ਗੱਲ ਮੰਨੋ, ਇਹ ਆਪਣਾ ਦੋਨਾਂ ਮੋਰਚੇ ਦਾ ਫੈਸਲਾ ਵੀ ਆਪਾਂ ਅੱਜ ਟ੍ਰੈਫਿਕ ਜਾਮ ਨਹੀਂ ਕਰਨੀ, ਟ੍ਰੈਫਿਕ ਦੇ ਵਿੱਚ ਵਿਘਨ ਨਹੀਂ ਪਾਉਣਾ, ਤਾਂ ਹੀ ਸਾਈਡ ਦੇ ਵਿੱਚ ਆਪਾਂ ਬੰਦੇ ਖੜੇ ਕੀਤੇ ਆ, ਕਿਉਂਕਿ ਇਸ ਨੂੰ ਉਹ ਵਰਤ ਨਾ ਸਕਣ। ਇਸ ਨੂੰ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਹਾਈ ਕੋਰਟ ਨੇ ਕਹਿਤਾ ਵੀ 7 ਦਿਨਾਂ ਦੇ ਵਿੱਚ ਕੰਧ ਚੱਕ ਦਿਓ, ਆਪਾਂ ਵੀ ਕੰਧ ਚੁਕਾਉਣਾ ਚਾਹੁੰਦੇ ਸੀ, ਉਹ ਉਹਨਾਂ ਨੂੰ ਹਾਜ਼ਮ ਨਹੀਂ ਆਇਆ ਹਰਿਆਣੇ ਦੀ ਸਰਕਾਰ ਨੂੰ, ਉਹ ਸੁਪਰੀਮ ਕੋਰਟ 'ਚ ਚਲੇ ਗਏ ਵੀ ਜੇ ਕੰਧ ਚੱਕਤੀ ਇੱਥੇ ਬਦਅਮਨੀ ਫੈਲ ਜੂ, ਉੱਥੇ ਜਾਮ ਲੱਗ ਜਾਣਗੇ, ਹਰਿਆਣੇ 'ਚ ਸੜਕਾਂ ਬੰਦ ਹੋ ਜਾਣਗੀਆਂ, ਜੀਟੀ ਰੋਡਾਂ ਬੰਦ ਹੋ ਜਾਣਗੀਆਂ। ਇਹ ਉੱਥੇ ਪਹੁੰਚਾਉਣਾ ਚਾਹੁੰਦੇ ਆ ਤਾਂ ਕਿ ਸੁਪਰੀਮ ਕੋਰਟ, ਜਿਵੇਂ ਹਾਈ ਕੋਰਟ ਨੇ ਫੈਸਲਾ ਕਰਤਾ ਕੰਧ ਚੱਕਣ ਦਾ, ਕਿਤੇ ਸੁਪਰੀਮ ਕੋਰਟ ਨਾ ਕਰਦੇ। ਸੋ ਇਸ ਚੋਂ ਵੀ ਆਪਾਂ ਉਹਨਾਂ ਦੇ ਟਰੈਪ 'ਚ ਨਾ ਫਸ ਗਏ, ਉਹਨਾਂ ਨੂੰ ਆਪਾਂ ਮੌਕਾ ਨਾ ਦੇਣਗੇ, ਤਾਂ ਆਪਾਂ ਕਿਹਾ ਵੀ ਪਾਸੇ ਹੋ ਜਾਓ, ਇਹ ਨਾ ਹੋਵੇ ਵੀ ਟ੍ਰੈਫਿਕ ਜਾਮ ਕੀਤਾ ਹੋਇਆ। ਸਗਾ ਤੋਂ ਲੰਘਾਓ ਟ੍ਰੈਫਿਕ ਨੂੰ, ਜਿਹੜਾ ਵਲੰਟੀਅਰ ਹੈ ਪਾਸੇ ਹੋ ਕੇ ਜਿੰਨੀ ਟ੍ਰੈਫਿਕ ਲੰਘਦੀ ਹੈ ਉਹਨੂੰ ਵਲੰਟੀਅਰ ਲੰਘਾਉਣ ਦੀ ਯਤਨ ਕਰੋ, ਭਾਵੇਂ ਵੱਡੀਆਂ ਗੱਡੀਆਂ ਨੇ ਤੇ ਭਾਵੇਂ ਛੋਟੀਆਂ ਗੱਡੀਆਂ ਨੇ, ਤਾਂ ਕਿ ਕੋਈ ਇਸ ਨੂੰ ਉਹ ਆਧਾਰ ਬਣਾ ਕੇ, ਇਸ ਨੂੰ ਬੇਸ ਬਣਾ ਕੇ ਸੁਪਰੀਮ ਕੋਰਟ ਦੇ ਵਿੱਚ ਆਪਣੇ ਉਲਟ ਫੈਸਲਾ ਨਾ ਕਰਾ ਸਕਣ। ਇਸ ਕਰਕੇ ਤੁਹਾਨੂੰ ਕਿਹਾ ਵੀ ਆਪਾਂ ਟ੍ਰੈਫਿਕ ਜਾਮ ਨਹੀਂ ਕਰਨੀ। ਐ ਨਹੀਂ ਆਪਾਂ ਟ੍ਰੈਫਿਕ ਜਾਮ ਕੀਤੀਆਂ ਨਹੀਂ, ਕੀਤੀਆਂ ਨੇ, ਬਹੁਤ ਵਾਰੀ ਕੀਤੀਆਂ ਨੇ। ਦੂਜੀ ਗੱਲ ਹੈ, ਹੁਣ ਆਪਣਾ ਮਸਲਾ ਜਿਵੇਂ ਕਹਿੰਦੇ ਹਾਥੀ ਲੰਘ ਗਿਆ, ਪੂਛ ਰਹਿ ਗਈ। ਸਭ ਤੋਂ ਵੱਡਾ ਤਾਂ ਹਾਥੀ ਜਿਹਦੇ ਖਾਤਰ ਆਪਾਂ ਨਵਦੀਪ ਜੇਲ੍ਹ ਵੜਿਆ ਸੀ, 111 ਦਿਨਾਂ ਤੋਂ ਲੜ ਰਹੇ ਸੀ, ਜਿੱਦੇ ਤੋਂ ਉਹਨੂੰ ਫੜਿਆ 111ਵਾਂ ਦਿਨ ਅੱਜ, ਵੀ ਉਹਨੂੰ ਛੱਡੋ। ਉਹਤੇ ਜਿਹੜਾ ਕੇਸ ਹੈ 307 ਦਾ ਝੂਠਾ ਪਾਇਆ ਹੋਇਆ, ਉਹਨੇ ਕਿਸੇ ਮੁਲਾਜ਼ਮ ਦੇ ਸੱਟ ਨਹੀਂ ਮਾਰੀ 307 ਵਾਲੀ, ਉਹ ਝੂਠਾ ਪਾਇਆ ਹੋਇਆ। 13 ਫਰਵਰੀ ਨੂੰ ਜਿਸ ਦਿਨ ਆਪਾਂ ਪਹਿਲੇ ਦਿਨ ਆਏ ਆ ਇੱਥੇ ਸ਼ੰਭੂ, ਉਸ ਦਿਨ ਦੀ FIR number 40 ਹੈ। ਉਹ 40 ਨੰਬਰ FIR ਦੇ ਵਿੱਚ ਕਿਹਾ ਵੀ ਨਵਦੀਪ ਨੇ ਪੁਲਿਸ ਵਾਲਿਆਂ ਦੇ ਆ ਕੇ ਇੱਥੇ ਕੰਧ ਤੇ ਆ ਕੇ ਉਹਦੇ ਸਿਰ 'ਚ ਸੱਟ ਮਾਰੀ, ਪੁਲਿਸ ਦੇ ਸਿਰ ਪਾਟ ਗਏ। ਇਹੋ ਜਿਹਾ ਮਨਘੜਤ ਕਹਾਣੀ ਬਣਾ ਕੇ 307 ਦਾ ਪਰਚਾ ਬਣਾਇਆ, ਜਦ ਕਿ 300 ਪਰਚਾ ਸਾਬਤ ਨਹੀਂ ਕਰ ਸਕੀ ਕੋਈ, ਉਹ MLR ਨਹੀਂ ਦਿਖਾ ਸਕੀ। ਜਿਹਦਾ ਸਿਰ ਪਾਟਿਆ ਹੋਊ ਪੁਲਿਸ ਵਾਲੇ ਦਾ, ਉਹਦੀ ਡਾਕਟਰੀ ਵੀ ਹੋਊਗੀ, ਉਹਦਾ MLR ਵੀ ਹੋਊਗਾ। ਸੋ ਆਪਾਂ ਝੂਠਾ ਸੀ, ਉਹ ਆਪਾਂ ਛਡਵਾ ਲਿਆ।
ਵੱਡਾ ਜਿਹੜਾ ਕਹਿ ਲੋ ਬਈ ਜਿਹੜਾ ਆਪਣਾ ਹਾਥੀ ਲੰਘਾ ਲਿਆ ਜਿਹੜਾ ਆਪਣੀਆਂ ਮੰਗਾਂ ਦਾ ਸੀ। ਸੋ ਹੁਣ ਤੱਕ ਕੋਈ ਖਾਸ ਗੱਲ ਨਹੀਂ, ਇਕੱਲੇ ਸਨਮਾਨ ਵਾਲੀ ਗੱਲ ਹੈ। ਸਿੱਧੀ ਗੱਲ ਹੈ ਵੀ ਉਹਨਾਂ ਨੂੰ ਹਜਮ ਨਹੀਂ ਆ ਰਹੀ ਗੱਲ ਇਹ ਵੀ ਜੋ ਅਸੀਂ ਚਾਹੁੰਦੇ ਸੀ, ਇਹਨੂੰ ਥਾਣੇ 'ਚ ਸੱਦਾਂਗੇ, ਇਹਨੂੰ ਬਰਫ਼ ਤੇ ਪਾਵਾਂਗੇ, ਇਹਨੂੰ ਨੰਗਾ ਕਰਾਂਗੇ। ਇੱਕ ਸੱਚ ਥੋੜੀ ਜਿਹੀ ਗੱਲ ਹੋਰ ਵੀ ਦੱਸ ਦਈਏ ਜਿਹੜੀ ਉਹਨਾਂ ਨੂੰ ਦੁੱਖ ਹੋਇਆ ਅੱਜ। ਕਹਿੰਦੇ ਨਵਦੀਪ ਨੇ ਬਾਹਰ ਆ ਕੇ ਵੀਡੀਓ ਪਾ ਕੇ ਇਹ ਕਹਿੰਦਾ ਵੀ ਮੈਨੂੰ ਉਹਨਾਂ ਨੇ ਨੰਗਾ ਕੀਤਾ, ਸਾਰੇ ਮੇਰੇ ਕੱਪੜੇ ਲਹਾਏ। ਇਹ ਕਹਿੰਦਾ ਵੀ ਸਾਡੀ ਬਦਨਾਮੀ ਹੋ ਗਈ ਇਹਦੇ ਨਾਲ।